ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਵੜਾ ਪਾਵ ਇੱਕ ਅਜਿਹਾ ਪਕਵਾਨ ਹੈ ਜਿਸ ਨੂੰ ਕੁਝ ਲੋਕ ਹਲਕੇ ਸਨੈਕ ਦੀ ਤੌਰ ਤੇ ਪਰੋਸਦੇ ਹਨ, ਕੁਝ ਲੋਕ ਨਾਸ਼ਤੇ ਵਿੱਚ ਅਤੇ ਕੁਝ ਦੁਪਹਿਰ ਦੇ ਖਾਣੇ ਅਤੇ ਰਾਤ ਦੇ ਖਾਣੇ ਵਿੱਚ ਵੀ। ਬਰਸਾਤ ਦੇ ਮੌਸਮ ਵਿੱਚ ਗਰਮ ਅਦਰਕ ਦੀ ਚਾਹ ਅਤੇ ਇਸ ਦੇ ਨਾਲ ਵੜਾ ਪਾਵ ਹੋਵੇ ਤਾਂ ਮਜ਼ਾ ਆ ਜਾਂਦਾ ਹੈ। ਹਾਲਾਂਕਿ ਇਹ ਕੁਝ ਲੋਕਾਂ ਦੀ ਪਸੰਦੀਦਾ ਪਕਵਾਨ ਹੈ, ਪਰ ਸਿਹਤ ਪ੍ਰਤੀ ਜਾਗਰੂਕ ਲੋਕ ਇਸ ਨੂੰ ਜੰਕ ਫੂਡ ਮੰਨਦੇ ਹਨ ਕਿਉਂਕਿ ਇਸ ਦਾ ਕੋਈ ਪੌਸ਼ਟਿਕ ਮੁੱਲ ਨਹੀਂ ਹੈ। ਵੈਸੇ ਤੁਹਾਨੂੰ ਦੱਸ ਦਈਏ ਕਿ ਵੜਾ ਪਾਵ ਦੁਨੀਆ ਦੇ ਸਭ ਤੋਂ ਵਧੀਆ ਸੈਂਡਵਿਚ ਦੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ। ਟੇਸਟ ਐਟਲਸ ਨੇ ਇੱਕ ਸੂਚੀ ਜਾਰੀ ਕੀਤੀ ਹੈ ਜੋ ਕਿ ਪਰੰਪਰਾਗਤ ਭੋਜਨ ਲਈ ਇੱਕ ਟਰੈਵਲ ਗਾਈਡ ਹੈ। ਇਸ ਗਾਈਡ ਵਿੱਚ ਭੋਜਨ ਦੀਆਂ ਸਮੀਖਿਆਵਾਂ ਦੇ ਨਾਲ-ਨਾਲ ਉਹਨਾਂ ਦੇ ਪਕਵਾਨਾਂ, ਮਸ਼ਹੂਰ ਪਕਵਾਨਾਂ ਬਾਰੇ ਪੂਰੀ ਖੋਜ ਅਤੇ ਉਹਨਾਂ ਦੇ A ਤੋਂ ਲੈ ਕੇ Z ਤੱਕ ਵੇਰਵੇ ਸ਼ਾਮਲ ਹਨ। ਵੜਾ ਪਾਵ ਨੂੰ 100 ਪਕਵਾਨਾਂ ਦੀ ਸੂਚੀ ਵਿੱਚ 13ਵਾਂ ਸਥਾਨ ਮਿਲਿਆ ਹੈ। ਜੇਕਰ ਤੁਸੀਂ ਅੱਜ ਤੱਕ ਇਸ ਪਕਵਾਨ ਦਾ ਸਵਾਦ ਨਹੀਂ ਲਿਆ ਤਾਂ ਇਹ ਇੱਕ ਵਾਰ ਅਜ਼ਮਾਉਣ ਯੋਗ ਹੈ। ਖਾਓ, ਪਰ ਧਿਆਨ ਨਾਲ ਸੋਚ ਕੇ। ਵੜਾ ਪਾਵ ਦੇ ਇੱਕ ਟੁਕੜੇ ਵਿੱਚ ਲਗਭਗ 200 ਤੋਂ 220 ਕੈਲੋਰੀ ਹੁੰਦੀ ਹੈ। ਇਹਨਾਂ ਵਿੱਚ 60% ਕੈਲੋਰੀ ਚਰਬੀ ਤੋਂ, 33% ਕਾਰਬੋਹਾਈਡਰੇਟ ਅਤੇ 7% ਪ੍ਰੋਟੀਨ ਤੋਂ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਿਹਤਮੰਦ ਬਾਲਗ ਨੂੰ ਇੱਕ ਦਿਨ ਵਿੱਚ ਲਗਭਗ 2000 ਕੈਲੋਰੀ ਦੀ ਜ਼ਰੂਰਤ ਹੁੰਦੀ ਹੈ। ਇਸ ਤੋਂ ਵੱਧ ਕੈਲੋਰੀ ਦਾ ਸੇਵਨ ਸਰੀਰ ਵਿੱਚ ਕਈ ਬਿਮਾਰੀਆਂ ਦਾ ਖਤਰਾ ਵਧਾ ਸਕਦਾ ਹੈ। ਨੰਬਰ 2, ਕੀ ਇਸ ਨੂੰ ਖਾਣਾ ਸਿਹਤਮੰਦ ਹੈ? ਵੜਾ ਪਾਵ ਖਾਣ ਦੇ ਸ਼ੌਕੀਨ ਇਸ ਨੂੰ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਸ਼ਾਮ ਦੇ ਸਨੈਕਸ ਤੱਕ ਖਾਂਦੇ ਹਨ। ਫਰੀਦਾਬਾਦ ਦੇ ਐਂਜਨ ਹਸਪਤਾਲ ਦੀ ਹੈੱਡ ਡਾਈਟੀਸ਼ੀਅਨ ਕੋਮਲ ਮਲਿਕ ਦਾ ਕਹਿਣਾ ਹੈ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਵੜਾ ਪਾਵ ਖਾਣ ਵਿੱਚ ਸੁਆਦੀ ਹੈ, ਪਰ ਇਹ ਸਿਹਤ ਦੇ ਨਜ਼ਰੀਏ ਤੋਂ ਬਿਲਕੁਲ ਵੀ ਵਧੀਆ ਆਪਸ਼ਨ ਨਹੀਂ ਹੈ। ਵੜਾ ਪਾਵ ਦੇ ਅੰਦਰ ਆਲੂ ਪਕੌੜਾ ਜਾਂ ਬ੍ਰੈਡ ਹੈ, ਜੋ ਵੀ ਤੁਸੀਂ ਇਸ ਨੂੰ ਕਹਿਣਾ ਚਾਹੁੰਦੇ ਹੋ, ਹੁੰਦਾ ਹੈ। ਇਸ ਦੇ ਸਵਾਦ ਨੂੰ ਵਧਾਉਣ ਲਈ ਇਸ ਵਿੱਚ ਕਈ ਤਰ੍ਹਾਂ ਦੇ ਮਸਾਲਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਫਿਰ ਇਹਨਾਂ ਛੋਲਿਆਂ ਦੇ ਆਟੇ ਵਿੱਚ ਲਪੇਟ ਕੇ ਡੂੰਘੇ ਤਲੇ ਜਾਂਦੇ ਹਨ। ਡੂੰਘੇ ਤਲੇ ਹੋਏ ਆਲੂ ਦੇ ਬੋਡੇ ਆਟੇ ਅਤੇ ਮਸਾਲਿਆਂ ਨਾਲ ਬਣੇ ਪਾਵ ਦੀ ਵਰਤੋਂ ਸਿਹਤ ਲਈ ਨੁਕਸਾਨਦੇਹ ਬਣ ਜਾਂਦੀ ਹੈ। ਦੂਸਰਾ, ਡੂੰਘੇ ਤਲੇ ਹੋਏ ਭੋਜਨ ਸਰੀਰ ਵਿੱਚ ਭਾਰ ਅਤੇ ਸੋਜ ਨੂੰ ਬਹੁਤ ਤੇਜ਼ੀ ਨਾਲ ਵਧਾਉਂਦੇ ਹਨ। ਇੰਨਾ ਹੀ ਨਹੀਂ, ਡੀਪ ਫਰਾਈਡ ਖਾਣ ਨਾਲ ਡਾਇਬਟੀਜ਼, ਕੈਂਸਰ, ਮੋਟਾਪਾ, ਕਾਰਡੀਓਵੈਸਕੂਲਰ ਅਤੇ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਹਾਲਾਂਕਿ ਅਜਿਹੀਆਂ ਚੀਜ਼ਾਂ ਨੂੰ ਕਦੇ-ਕਦੇ ਖਾਣ ਨਾਲ ਕੋਈ ਸਮੱਸਿਆ ਨਹੀਂ ਹੁੰਦੀ। ਉਸੇ ਤੇਲ ਨੂੰ ਵਾਰ-ਵਾਰ ਗਰਮ ਕਰਨ ਨਾਲ ਜ਼ਹਿਰ ਬਣ ਜਾਂਦਾ ਹੈ, ਜੋ ਕਿ ਦਿਲ ਲਈ ਬਿਲਕੁਲ ਵੀ ਠੀਕ ਨਹੀਂ ਹੈ। ਜੇਕਰ ਤੁਹਾਨੂੰ ਕਦੇ-ਕਦੇ ਜੰਕ ਫੂਡ ਖਾਣ ਦੀ ਲਾਲਸਾ ਹੈ ਤਾਂ ਤੁਸੀਂ ਮੌਸਮੀ ਸਬਜ਼ੀਆਂ ਅਤੇ ਨਾਲ ਆਲੂ ਦੀਆਂ ਟਿੱਕੀਆਂ ਨੂੰ ਮਿਲਾ ਕੇ ਅਤੇ ਆਟੇ ਦੀ ਬਜਾਏ ਬਾਜਰੇ ਦੀ ਵਰਤੋਂ ਕਰਕੇ ਇਸ ਨੂੰ ਥੋੜ੍ਹਾ ਸਿਹਤਮੰਦ ਬਣਾ ਸਕਦੇ ਹੋ। ਇਸ ਨਾਲ ਤੁਸੀਂ ਬਿਨਾਂ ਕਿਸੇ ਦੋਸ਼ ਦੇ ਵੜਾ ਪਾਵ ਦਾ ਆਨੰਦ ਲੈ ਸਕਦੇ ਹੋ। ਧੰਨਵਾਦ।